ਕੁੜੀ ਨੇ Telegram ਤੇ ਲਿੰਕ ਭੇਜ ਕੇ ਠੱਗੀ ਕੀਤੀ ਹੈ ਔਰ forex trading ਦੇ ਨਾਮ ਤੇ ਠੱਗੀ ਕੀਤੀ ਗਈ ਹੈ। Forex trading ਦੇ ਨਾਮ ਤੇ ਇੱਕ ਸ਼ਖਸ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਗਿਆ ਔਰ ਠੱਗੀ ਵੀ ਕੋਈ ਛੋਟੀ ਮੋਟੀ ਨਹੀਂ ਕੀਤੀ ਗਈ, ਠੱਗੀ ਕੀਤੀ ਗਈ ਹੈ ਸਾਢੇ ਚਾਰ ਕਰੋੜ ਰੁਪਏ ਦੀ। ਸਾਢੇ ਚਾਰ ਕਰੋੜ ਰੁਪਏ ਦੀ ਠੱਗੀ ਜਦੋਂ ਹੋਈ ਬੰਦੇ ਦੇ ਨਾਲ, ਔਰ ਪਹਿਲਾਂ ਉਸ ਨੂੰ ਪ੍ਰੋਫਿਟ ਦਿਖਾਇਆ ਜਾ ਰਿਹਾ ਸੀ ਔਰ ਹੁਣ ਉਹ ਬੰਦਾ ਮੱਥੇ ਤੇ ਹੱਥ ਮਾਰ ਕੇ ਰੋ ਹੀ ਰਿਹਾ ਹੋਏਗਾ। ਤਾਂ ਸੰਜੀਵ ਪਾਂਧੀ ਨਾਂ ਦੇ ਇਸ ਬੰਦੇ ਦੇ ਨਾਲ ਠੱਗੀ ਹੋਈ ਹੈ, ਠੱਗੀ ਦਾ ਸ਼ਿਕਾਰ ਹੋਇਆ ਇੱਕ ਸ਼ਖਸ। Telegram ਤੇ ਲਿੰਕ ਭੇਜਿਆ ਗਿਆ ਇਸ ਨੂੰ ਔਰ forex trading ਦੇ ਵਿੱਚ ਚੰਗਾ ਭਵਿੱਖ ਦਿਖਾਇਆ ਗਿਆ ਕਿ forex trading ਕਰੋ ਤੁਸੀਂ ਔਰ ਇਹਦੇ ਵਿੱਚ ਕਰੋੜਾਂ ਰੁਪਏ ਤੁਸੀਂ ਕਮਾ ਸਕਦੇ ਹੋ। ਪਹਿਲਾਂ ਕੁਝ ਪੈਸੇ ਇਨਵੈਸਟ ਕਰਵਾਏ ਔਰ ਉਸ ਤੋਂ ਬਾਅਦ ਫਿਰ forex trading ਦਾ ਜੋ ਪ੍ਰੋਫੈਸ਼ਨਲ ਅਕਾਊਂਟ ਖੁਲਵਾਇਆ ਗਿਆ, ਬਿਜ਼ਨਸ ਅਕਾਊਂਟ ਖੁਲਵਾਇਆ ਗਿਆ ਔਰ ਉਸ ਦੇ ਵਿੱਚ ਇਸ ਦਾ ਪ੍ਰੋਫਿਟ ਸ਼ੋ ਕਰਵਾਇਆ ਗਿਆ। ਤਾਂ ਜਦੋਂ ਕਰੋੜਾਂ ਰੁਪਏ ਬਿਜ਼ਨਸ ਦੇ ਵਿੱਚ ਵਾਧੇ ਦੇਖੇ ਇਸ ਸ਼ਖਸ ਨੇ ਔਰ ਉਸ ਤੋਂ ਬਾਅਦ ਫਿਰ ਹੋਰ ਸ਼ਖਸ ਇਹ ਪੈਸੇ ਇਨਵੈਸਟ ਕਰਦਾ ਗਿਆ, ਤਾਂ ਤਕਰੀਬਨ ਸਾਢੇ ਚਾਰ ਕਰੋੜ ਰੁਪਏ ਦੀ ਠੱਗੀ ਹੋਈ ਹੈ। ਜਦੋਂ ਇਸ ਸ਼ਖਸ ਨੇ ਖੁਲਾਸਾ ਉਦੋਂ ਹੋਇਆ ਜਦੋਂ ਇਸ ਸ਼ਖਸ ਨੇ ਪੈਸੇ ਕਢਵਾਉਣੇ ਸੀਗੇ, ਪੈਸੇ ਕਢਵਾਉਣਾ ਚਾਹਿਆ ਔਰ ਉਸ ਵੇਲੇ ਫਿਰ ਇਸ ਬੰਦੇ ਨੂੰ ਪਤਾ ਲੱਗਿਆ ਕਿ ਮੇਰੇ ਨਾਲ ਤਾਂ ਤਕੜੀ ਠੱਗੀ ਹੋ ਗਈ ਔਰ ਉਸ ਤੋਂ ਬਾਅਦ ਫਿਰ ਫੋਨ ਵੀ ਚੁੱਕਣੇ ਉਹਨਾਂ ਨੇ ਬੰਦ ਕਰ ਦਿੱਤੇ। ਔਰ ਇਹ ਮਾਮਲਾ ਪੂਰਾ ਮਾਛੀਵਾੜਾ ਸਾਹਿਬ ਤੋਂ ਸਾਹਮਣੇ ਆਇਆ, ਜਿੱਥੇ ਕਿ ਹੁਣ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ। ਮਾਛੀਵਾੜਾ ਦੇ ਇੱਕ ਸ਼ਖਸ ਸੰਜੀਵ ਪਾਂਧੀ ਤੋਂ Telegram ਤੇ ਮੋਟੇ ਮੁਨਾਫੇ ਦਾ ਮੈਸੇਜ ਭੇਜ ਕੇ forex trading ਦੇ ਨਾਂ ਤੇ ਸਾਢੇ ਚਾਰ ਕਰੋੜ ਰੁਪਏ ਦੀ ਠੱਗੀ ਕੀਤੀ ਗਈ ਹੈ। Forex trading ਦਾ ਲਾਲਚ ਦੇ ਕੇ ਸੋਸ਼ਲ ਮੀਡੀਆ ਤੇ ਇੱਕ ਕੁੜੀ ਨੇ ਇਸ ਸ਼ਖਸ ਨੂੰ ਝਾਂਸੇ 'ਚ ਲਿਆ।